ਲਓ ਜੀ ਵੀਰੇ, ਅੱਜ ਇੱਕ ਆਪਾਂ ਮੱਝ ਦੀ ਅੰਦਰੋਂ ਸਫਾਈ ਕਰਨ ਜਾ ਰਹੇ ਹਾਂ। ਇਹ ਮੱਝ ਨੂੰ ਵਾਰ-ਵਾਰ mastitis ਹੋ ਜਾ ਰਹੀ ਹੈ। ਮੱਝ ਵੀ ਬਹੁਤ ਚੰਗੀ ਆ। ਆਪਾਂ ਉਹਦੇ ਅੰਦਰ ਯੂਟਰਸ ਧੋ ਰਹੇ ਹਾਂ, ਸਾਫ਼ ਕਰ ਰਹੇ ਹਾਂ, ਵਾਸ਼ ਕਰਦੇ ਹਾਂ ਤੇ ਤੁਹਾਡੇ ਸਾਹਮਣੇ ਕਰਾਂਗੇ ਜੀ। ਲਓ ਜੀ ਵੀਰੇ, ਆਪਾਂ ਹੁਣ ਇਹਦੇ ਪਾਈਪ ਪਾ ਕੇ ਸਫਾਈ ਕਰਨ ਲੱਗੇ ਹਾਂ। ਇਹ ਸੂਈ ਨੂੰ ਹਫਤਾ ਹੋ ਗਿਆ, ਹਫਤਾ ਸੂਈ ਨੂੰ ਹਫਤਾ ਹੋ ਗਿਆ ਵੀਰੇ। ਵਿੱਚ ਲੋਕ ਦਵਾਈ ਭਰ ਦਿੰਦੇ 50 ml, 100 ml, ਉਹਨਾਂ ਨਾਲ ਗੱਲ ਨਹੀਂ ਬਣਦੀ ਵੀਰੇ। ਲੈ ਪਾਓ ਵੀਰੇ। ਆਪਣੇ ਲਈ ਹੈ ਵੀਰੇ NH litre, Betadine 500 ml। ਲੈ ਪਾ ਵੀ। ਤੁਹਾਡੇ ਸਾਹਮਣੇ ਵੀਰੇ ਜਮਾਂ ਵੀਡੀਓ ਚੱਲਦੀ ਲਾਈਵ। ਸਾਰੀ ਪਾ ਦੇ ਵੀ। ਨਹੀਂ ਵੀਰੇ, ਆਪਦੇ ਆਪ ਨੂੰ ਜਾਂਦੀ ਹੈ। ਇਹਦੇ ਨਾਲ ਆਇਆ ਵੀਰੇ, ਸਾਰੀ ਯੂਟਰਸ ਸਾਫ਼ ਹੋ ਜਾਊਗੀ।
472 38810, ਪਾਸਪੋਰਟ ਨੰਬਰ।
ਦੁਬਾਰਾ ਫੇਰ ਬੋਲਦੇ ਵੀਰੇ ਇੱਕ ਵਾਰੀ।
73472 38810।
ਲੈ ਬਾਈ ਦਾ ਨੰਬਰ ਆ ਵੀਰੇ। ਲੈ ਵੀਰੇ, ਤੁਹਾਡੇ ਸਾਹਮਣੇ ਆ।
ਹੁਣ ਬਣ ਗਿਆ
ਜੇ ਕਿਸੇ ਨੇ ਵੀਰੇ ਲਾਉਣੇ ਹੋਣ ਫੁਆਰੇ ਨਾਲ ਲਵਾ ਸਕਦਾ।
ਆਹ ਵਾਲਾ ਵਧੀਆ ਬਣਿਆ।
ਹੈ।
ਆਹ ਵਧੀਆ ਬਣਿਆ।
ਬਹੁਤ ਵਧੀਆ ਕੰਮ ਆ ਬਾਈਆਂ ਦਾ।
ਉਹ ਥੋੜਾ ਜਿਹਾ ਉਹ ਕਰਨ ਵਾਲਾ।
ਪਿੰਡ ਬਾਦਸ਼ਾਹਪੁਰ ਜੀ।